ਲਓ ਜੀ, ਪਹੁੰਚ ਗਏ kotkupara ਮੰਡੀ ਦੇ ਵਿੱਚ। ਤੂੜੀ ਦੀ ਬੋਲੀ ਦਾ ਟਾਈਮ ਹੋ ਗਿਆ ਸਾਢੇ ਸੱਤ ਹੀ। ਨਾਗ ਆਇਆ ਅੱਜ ਹੀ ਪੰਦਰਾਂ ਤੇ ਦੇਖਦੇ ਹਾਂ ਅੱਜ ਦਾ ਕੀ ਰੇਟ ਹੈ ਜੀ। ਨਾਗ ਬਹੁਤ ਆਏ, ਪੰਦਰਾਂ ਤੇ ਦੋ ਸਤਾਰਾਂ ਹੋ ਗਏ ਜੀ, ਦੋ ਨਾਗ ਹੋਰ ਆ ਗਏ, ਸਤਾਰਾਂ ਨਾਗ ਹੋ ਗਏ। ਤੇ ਬਾਕੀ ਫਿਰ ਦੇਖਦੇ ਹਾਂ ਅੱਜ ਦਾ ਕੀ ਰੇਟ ਹੈ ਜੀ। ਵਪਾਰੀ ਵੀ ਅੱਜ ਬਹੁਤ ਆਏ, ਤੂੜੀ ਵੀ ਬਹੁਤ ਆ। ਫਿਰ ਦੇਖਦੇ ਹਾਂ ਕੀ ਰੇਟ ਹੈ ਜੀ। ਸਾਢੇ ਸੱਤ ਹੋ ਗਏ ਟਾਈਮ।
ਠੀਕ ਹੈ ਨਾ ਭਾਈ? ਅੱਜ ਬਣ ਕੇ ਬੇਨਤੀ ਆ, ਪਿਛਲੇ ਪਾਸੇ ਲਾ ਲਿਆ। ਅੱਜ ਜਿਹੜਾ ਲੱਗ ਗਈਆਂ ਲੱਗ ਗਈਆਂ। ਹਾਂਜੀ, ਬੋਲੋ।
ਹਾਂ ਵੀਰ ਜੀ, ਕਿਵੇਂ ਆ?
ਢਾਈ ਸੌ ਰੁਪਿਆ। ਕਿਹਦੀ ਗੱਲ ਵੀਰੇ? ਢਾਈ ਸੌ ਰੁਪਿਆ, ਢਾਈ ਸੌ। ਚੱਲਣ ਸਿੱਖਣ ਲਈ ਜਾਏਗਾ? ਨਹੀਂ ਜਾਣਾ। ਢਾਈ ਸੌ ਰੁਪਿਆ, ਸੱਠ ਰੁਪਏ, ਪੈਂਹਠ ਰੁਪਏ।
ਦਸ ਹੋਰ ਕਰ ਦੇ। ਸੰਧਵਾਂ ਜਾਣਾ, ਜਾ ਵੜੂਗਾ? ਕੋਈ ਨਹੀਂ, ਜਾ।
ਜਾਊਗੀ। ਸੱਤਰ ਰੁਪਏ, ਸੱਤਰ ਰੁਪਏ,
ਅੱਸੀ ਕਰ ਦੇ।
ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ, ਦੋ ਸੌ ਪਚਾਸੀ ਰੁਪਏ। ਬੋਲਾਂ ਬਾਈ ਕਿਨੇ? ਦੋ ਸੌ ਪਚਾਸੀ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਤੇ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ। ਤੂੜੀ ਅੰਦਰ ਦੀ ਜਮਾਂ ਸਾਫ਼, ਇਹ ਵੀ ਤੂੜੀ ਜਿਹੜੀ ਅੰਦਰ ਦੀ ਜਮਾਂ ਸਾਫ਼ ਹੈ ਜੀ। ਦੇਖੋ, ਕਰੋ ਕੁਆਲਿਟੀ ਚੈੱਕ, ਇਹ ਵੀ ਤੂੜੀ ਜਮਾਂ ਸਾਫ਼ ਆ ਸੁੱਕੀ। ਇਹਦਾ ਦੇਖਦੇ ਆ ਕੀ ਰੇਟ ਹੈ ਜੀ। ਪਹਿਲੀ ਟਰਾਲੀ ਲੱਗੀ ਦੋ ਸੌ ਤੇ ਪਚਾਸੀ।
ਬੋਲ ਬਾਈ।
ਠੀਕ ਆ।
ਕਿਹਦੀ ਟਾਲੀ ਵੀਰੇ?
ਆਪਣੀ
ਅੰਦਰ ਦੀ ਬਾਹਰ ਦੀ ਬਾਈ?
ਬਾਹਰ ਦੀ ਆ, ਅੰਦਰ ਵਰਗੀ ਆਉ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਬੋਲੋ। ਹੈ ਜੀ, ਢਾਈ ਸੌ ਰੁਪਿਆ ਬਾਈ। ਕਿੱਥੇ ਜਾਣੀ ਤੂੰ? ਫਰੀਦਕੋਟ ਰੋਡ ਤੇ ਬਾਈ, ਟਿੱਬੀ ਸਾਹਿਬ ਉੱਥੇ ਜਾਏਗਾ?
ਕਿੰਨੀ ਕੁ ਵਾਰ
ਸਨਮਾ ਤੋਂ ਅਗਲੇ ਪਾਸੇ ਆ। ਪੰਜ ਸੌ ਰੁਪਿਆ ਕਿਰਾਇਆ।
ਸਰਸੜੀ ਉਧਰ ਦੀ ਲੰਘ ਜਾ।
ਉਹਦੀ ਮਰਜ਼ੀ ਹੈ ਯਾਰ, ਜਾ ਨਹੀਂ, ਉਹ ਟਰਾਲੀ ਸਾਡੀ ਅੱਗੇ ਆ।
ਇਹਦਾ ਹੱਕ ਆ।
ਪੰਜ ਸੌ ਰੁਪਿਆ ਕਿਰਾਇਆ।
ਆ ਲੈ ਤੂੜੀ ਜੱਗੀ ਆ ਗਿਆ, ਇੱਥੇ ਹੀ- ਇੱਥੇ ਹੀ ਦੇਖ ਲੈ ਲੈ, ਦੱਸ ਦੁਬਾਰੇ ਕਰ ਬੋਲੀ ਆਪਣੇ ਲੈਣੀ ਤੂੰ।
ਬਾਈ ਜੀ,
ਨਾ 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 ਨਾ, ਆ ਲੈ
ਬਾਈ। ਬਈ ਗੱਲ ਦੱਸਿਆ ਕਰੋ ਕਿ ਮੁੜ ਕੇ ਤੇ ਯਾਰ ਨਾ ਗਲਤ ਗੱਲ ਯਾਰ, ਲੈ ਦੱਸਿਆ ਕਰੋ ਗੱਲ ਅਗਲੇ ਯਾਰ, ਅੱਜ ਤੂੰ ਆਏ ਆ ਨਾ ਤੂੰ ਫਿਰ ਹਾਂ ਹਾਂ।
ਆਹ ਤੂੜੀ ਦਾ ਤੇ ਉਹਦਾ ਫਰਕ ਹੈ ਯਾਰ ਬਾਈ। ਹੈਂ ਯਾਰ, ਪੁੱਛਿਆ ਬਾਈ, ਆ ਤਾਂ ਆਪਾਂ ਵੇਖੀ ਤੂੜੀ ਦਾ, ਉਹਦੇ ਨਾਲ ਦਾ ਫਰਕ ਆ ਫਿਰ।
ਇਹ ਆ ਲੈ, ਇੱਥੇ ਵੇਖ ਲੈ, ਮੁੜ ਕੇ ਰੌਲਾ ਪਊਗਾ। ਇਹ ਮੈਂ ਨੀ ਲਾਉਣੀ।
ਬਾਹਰ ਦੀ ਆ ਬਾਈ ਇਹ।
ਅੰਦਰ ਦੀ
ਦੁਬਾਰੇ ਕਰ ਬੋਲੀ, ਮੈਂ
ਹੈਂ,
ਬਾਹਰ ਚੱਲੀ ਬਾਈ, ਦੋ ਦਿਨ ਹੋ ਗਏ।
ਨੀ ਲਾਉਣੀ, ਮੈਂ ਨੀ ਲਾਉਣੀ ਬਾਹਰ, ਮੈਂ ਨੀ ਦੁਬਾਰੇ ਦੁਬਾਰੇ ਬੋਲੀ, ਮੈਂ ਨੀ ਲਾਉਣੀ। ਮੇਰਾ ਕੀ ਕਰਨਾ, ਮੁੜ ਕੇ ਰੌਲਾ ਪਵੇ। ਹੁਣੇ ਇੱਥੇ ਪੰਡ ਜੋ ਹੀ ਗਲਤ ਲਗਾਈ ਗੱਲ ਬਈ।
ਰਹਿਣ ਦੇ ਫਿਰ।
ਹੋਇਆ ਕੀ?
ਤੂੜੀ ਯਾਰ ਵਿੱਚੋਂ ਰੰਗ ਆ ਨਿਕਲਦਾ,
ਪੀਲੀ ਆ ਪੀਲੀ ਆ
ਰੰਗ ਨਿਕਲਿਆ
ਉਧਰ ਹੋਰ ਸੀਗਾ ਰੰਗ।
ਮੈਂ ਮੈਂ ਆ ਆ ਹੋਰ ਆ।
ਯਾਰ ਅੱਗੋਂ ਸਾਈ ਸੀ, ਪਿੱਛੋਂ ਨਿਕਲੇ ਰੰਗ ਆ ਰੌਲਾ।
ਦੁਬਾਰੇ ਕਰਕੇ ਬੋਲਿਆ ਕਿ ਠੀਕ ਆ,
ਨਹੀਂ, ਪਿੱਛੋਂ ਸਹੀ ਆ,
ਹੁਣ ਕਿਵੇਂ ਲੱਗ ਜਾਣੀ
ਕਰ ਦਿੰਨੇ, ਕੋਈ ਨਹੀਂ,
ਗੱਲ ਉੱਥੇ ਜਾ ਕੇ ਰੌਲਾ ਪਾਉਣ ਦਾ ਫਾਇਦਾ ਕੀ?
ਪਿੱਛੋਂ ਸਹੀ ਆ, ਹੋਰ ਪੰਡਾ ਲਾਈਆਂ ਵਿੱਚ।
ਕਰ ਦਿੰਨੇ। ਹਾਂ,
ਹਾਂ, ਉਹੀ ਤਾਂ ਗੱਲ ਹੈ।
ਮੁਰੋਂ ਵੀ ਲਾ ਕੇ ਲਿਆਉਣਗੇ ਬਾਈ, ਥੋੜੀ ਮੁਰੋਂ ਵੀ ਲਾ ਲੈ ਜੀ ਟਰਾਲੀ ਆ।
ਦੋ ਸੌ ਪਚਾਸੀ ਹੋਣੀ ਆ।
ਦੁਬਾਰੇ ਕਰ ਲਓ ਬੋਲੀ। ਆ ਥੱਲੇ ਚਿੱਟੀ ਵੀ ਬਰਫ ਵਰਗੀ
ਬੋਲ ਬੋਲ। ਕਿਹਦੇ
ਹੈਂ, ਮੁੜ ਕੇ ਬਾਅਦ ਚ ਉੱਥੇ ਨਹੀਂ ਪਰ ਆ ਕੇ ਰੌਲਾ ਪਾਉਣਾ ਹੈਗਾ।
ਉਹ ਰਹਿ ਜਾਂਦਾ, ਦੁਬਾਰੇ ਬੋਲੀ ਹੋਊਗੀ।
ਹਾਂ, ਨਹੀਂ ਨਾ ਮੁੜ ਕੇ ਮੈਂ ਫੇਰ ਉੱਥੇ ਕੀ ਫਾਇਦਾ।
ਹਾਂਜੀ, ਬੋਲੋ। ਕਹੇਗਾ ਟਿੱਬੀ ਸਾਹਿਬ ਢਾਈ ਸੌ ਰੁਪਿਆ, ਸੱਠ ਰੁਪਏ ਲਿਖਾ ਲਾ ਉਹੀ, ਪਚਾਸੀ ਰੁਪਏ ਯਾਰ ਇਹਦੇ,
ਦਸ ਹੋਰ ਕਰ ਦੇ, ਪੂਰਾ ਹੀ ਕਰ ਦੇ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਇਹ ਤਾਂ ਕੰਮ ਠੰਡਾ ਹੋ ਗਿਆ।
ਕਿਉਂ
ਹੁਣ ਬਣੀ ਗੱਲ।
ਵੱਧ ਗਿਆ।
ਪਰਚੀ ਲੈ ਬਾਈ।
ਆਏ ਆ ਆਏ ਜੋਤ ਲੱਗਦੀ ਆ।
ਅੰਕਲ,
ਲਓ ਜੀ, ਇਹ ਤਿੰਨ ਸੌ ਰੁਪਇਆ ਹੋ ਗਈ, ਕੈਂਸਲ ਹੋ ਗਈ ਸੀ ਬੋਲੀ ਤੇ ਦੁਬਾਰਾ ਹੋਈ ਹੈ ਜੀ। ਦੋ ਸੌ ਪਚਾਸੀ ਤੋਂ ਤਿੰਨ ਸੌ ਹੋ ਗਈ ਜੀ।
ਕਿੱਧਰ ਗਿਆ ਮੋਟਾ? ਆ ਜਾ।
ਫਾਇਦਾ ਹੋ ਗਿਆ, ਕਿਸਮ ਨਿਕਲਿਆ ਹੀ
ਆ ਪਰਚੀ ਲੈ ਲਾ।
ਹਾਂ ਹਾਂ, ਆਏ ਮੋੜ ਮੋੜ ਤੋਂ ਲਿਆਉਂਦਾ ਅਗਲਾ।
ਪਈ ਸੀ।
ਫਿਰ ਐਵੇਂ ਪੰਜੀ ਦਸੀ ਵੱਧੇ ਕਰੋ,
ਨਹੀਂ, ਇੱਥੇ ਰੌਲਾ ਨਿਬੜਿਆ, ਵਧੀਆ ਰਹਿ ਗਿਆ ਤੂੰ।
ਪੰਜੀ ਉਧਰ ਕਰੋ, ਢੇਲੀ ਉਧਰ ਕਰੋ।
ਆ ਬੋਲੂ
ਕੋਈ ਨਹੀਂ, ਕੋਈ ਨਹੀਂ ਬਾਈ, ਵਧੀਆ ਰਹੇਗਾ।
ਚੱਲ ਵੀ ਕਾਲੇ, ਫਾਇਦਾ ਹੋ ਗਿਆ ਕਾਲੇ ਦਾ।
ਬਈ, ਨੰਬਰ ਦੇ ਦੇ ਜਿਹਨੂੰ ਟਰਾਲੀ ਵਾਲੇ ਨੂੰ।
ਕੋਈ ਗੱਲ ਨਹੀਂ।
ਤਿੰਨ
ਸੰਧਵੀ ਜੀ ਪੌੜ ਜਾਣੀ ਕਰਨਾ ਤੇਰਾ ਅੰਦਰ ਖੁੱਲਾ ਹੋਵੇ ਮੋਟਾ ਨਾਲ।
ਹਾਂ ਬਾਈ, ਜਿਹੜਾ ਟਿੱਬੀ ਵਾਲਾ ਲੈ ਗਿਆ,
ਬਾਈ ਅੰਦਰ ਦੀ ਆ ਇਹ ਕਿ ਬਾਹਰ ਦੀ?
ਕੁੜੀ ਬਾਹਰ ਦੀ ਹੈ ਇਹਦੇ ਨਾਲ ਦੀ ਬਾਈ। ਬੋਲੋ ਬੋਲੋ ਬੋਲੋ।
ਹੁਣ ਬੋਲਦਾ ਨਹੀਂ ਕੋਈ।
ਉਹੀ ਗੱਲ ਹੈ ਬਾਈ।
ਦੋ ਸੌ ਰੱਖ ਯਾਰ, ਪੁੱਛਦਾ
ਜਾਏਗਾ
ਇੰਨੇ ਬੰਦੇ ਖੜੇ
ਜਾਊਗਾ ਕਿ ਨਹੀਂ?
ਟਿੱਬੀ ਸਾਹਿਬ?
ਇਹ ਜਾਊਗਾ ਕਿ ਨਹੀਂ ਬਾਈ ਪੁੱਛ।
ਆ, ਬੋਲਦਾ ਕੋਈ ਨਹੀਂ।
ਟਰਾਲੀ ਕੀ ਜਾਵੇ?
ਬੋਲੋ ਵੀਰੇ।
ਇਹ ਤਾਂ ਹੋਰ ਪਹਿਲਾਂ ਹੀ ਹੋ ਗਿਆ।
ਜਾਏਗਾ ਕਿ ਨਹੀਂ ਯਾਰ ਬਾਈ? ਦੱਸ। ਪੰਜ ਸੌ ਰੁਪਇਆ ਕਿਰਾਇਆ ਬਾਈ। ਓਏ ਬੋਲ।
ਆਖਰੇ ਯਾਰ,
ਢਾਈ ਸੌ ਰੁਪਇਆ, ਢਾਈ ਸੌ ਰੁਪਇਆ, ਢਾਈ ਸੌ ਰੁਪਇਆ,
ਇਹ ਲਾਈਫ ਤੇ ਚੱਲਦੀ ਕੀ ਕਿਵੇਂ
ਸੱਠ ਕਰ ਦੇ।
ਸੱਠ,
ਤੂੰ ਚੈਨਲ ਤੇ ਪਾਉਂਦੇ
ਚੈਨਲ ਤੇ ਪਾ ਲਾਈਵ ਚੱਲੀ ਜਾਂਦਾ, ਉਹ ਚੱਲੀ
ਸੱਠ, ਪੈਂਹਠ, ਸੱਤਰ,
ਸੋਚ ਲਾਈਫ।
ਦੋ ਦੋ ਲਾਈਵ ਚੱਲੀ ਜਾਂਦੀ।
ਦੋ ਸੌ ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਦੋ ਸੌ ਅੱਸੀ ਰੁਪਏ। ਬੋਲਣਾ ਬਾਈ ਕਿ ਨਾ? ਦੋ ਸੌ ਅੱਸੀ ਰੁਪਏ ਬਾਈ ਟਿੱਬੀ ਸਾਹਿਬ, ਪੰਜ ਸੌ ਰੁਪਇਆ ਕਿਰਾਇਆ ਜੀ। ਪੰਜਾਹ ਰੁਪਏ ਦੇ ਦੇ ਪੰਜਾਹ ਤੂੰ ਦੇ
ਆ ਦੇ ਦੇ ਪੰਜਾਹ ਰੁਪਏ।
ਲਓ ਜੀ, ਦੋ ਸੌ ਤੇ ਅੱਸੀ ਰੁਪਏ ਲੱਗੀ ਹੈ।
ਭੁੰਨਾ ਬੋਲ ਕਰਾ, ਕੀ ਦੇਂਗਾ?
ਉਹਦਾ ਫਾਇਦਾ ਹੀ ਹੋ ਗਿਆ।
ਆਈ ਆ ਬਾਈ, ਪਤਾ ਹੀ ਨਹੀਂ ਕੋਈ ਮੰਡੀ 'ਚ
ਜੀਵਨਾ ਆਪਣੀਆਂ ਏ
ਕਿੱਧਰ ਅੜ ਕੇ ਮੋੜ।
ਆਇਆ ਯਾਰ।
ਧਾਕੇ ਲੈ ਗਈ ਮਾੜੀ ਮੋਟੀ ਟ੍ਰੇਲ ਦਾ ਭਾਰ ਹੋਣਾ ਓਏ।
ਆ ਵੇਖ, ਬੋਲੋ ਆ ਜਾੜੂ ਬਈ ਸਿੱਖਾਂ ਵਾਲੇ ਲਾਏਗਾ ਜੀਵਨ।
ਕੋਈ ਗੱਲ ਨਹੀਂ, ਤੂੰ ਲਵਾ ਸੀ ਯਾਰ, ਕੋਈ ਚੱਕਰ
ਕਿੱਧਰ ਹਟ ਗਿਆ ਯਾਰ? ਆ ਜਾ।
ਮੈਂ ਪੁੱਛਿਆ ਮੈਂ ਤਾਂ ਯਾਰ ਵੀ ਜਾਊਗਾ ਕਿ ਨਹੀਂ
ਜਾਊਗਾ ਜਾਊਗਾ ਤੇ ਬੋਲੀ
ਨਹੀਂ ਜਾਊਗਾ, ਕਹਿੰਦਾ ਮੈਂ ਜਾਊਂਗਾ ਯਾਰ, ਜਿਹੜਾ ਆਪ ਨੂੰ ਜਾਣਦੇ ਤੇਰਾ ਪਰ ਇਹਨੇ ਫੈ
ਜਾਊਗਾ। ਹਾਂ ਤੇ ਫਿਰ ਕਈ ਬੋਲੀ ਕਰਦੇ ਅਗਲਾ ਨਹੀਂ ਜਾਂਦਾ, ਫਿਰ ਦੁਬਾਰੇ ਕਰਨੀ ਪੈਂਦੀ ਆ।
ਉਹਦੀ ਮਰਜ਼ੀ ਅਗਲੇ ਦੀ, ਪੁੱਛ ਲਈ ਅਗਲਾ ਪੁੱਛ।
ਬੋਲੋ ਬਾਈ,
ਆਵਾਜ਼ ਕਢਾ ਲਾ ਦੇ।
ਆਵਾਜ਼ ਬੰਦ ਹੀ ਹੈ।
ਜਾਓਗੇ ਸਿੱਖਾਂ ਵਾਲੇ? ਜਾਊਗਾ। ਢਾਈ ਸੌ ਸੱਠ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਪਝੱਤਰ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਦੋ ਸੌ ਨੱਬੇ ਰੁਪਏ, ਤਿੰਨ ਸੌ ਰੁਪਿਆ, ਦਸ ਰੁਪਏ, ਵੀਹ ਰੁਪਏ, ਤਿੰਨ ਸੌ ਵੀਹ ਰੁਪਏ।
ਸੱਠ ਰੱਖ, ਸੱਠ ਰੱਖ, ਅੱਸੀ ਕਰ, ਨੱਬੇ ਕਰ, ਤਿੰਨ ਸੌ ਦਸ ਕਰ, ਵੀਹ ਕਰ।
ਬੋਲਾਂ ਬਾਈ ਕਿਨੇ? ਤਿੰਨ ਸੌ ਵੀਹ ਰੁਪਏ ਬਾਈ ਸਹੀ ਨਹੀਂ ਦੋ।
ਲਾ ਭਾਈ
ਇਹ ਲੱਗੀ ਆ ਤਿੰਨ ਸੌ ਤੇ ਵੀਹ।
ਕੋਈ ਨਹੀਂ ਕਰ ਲਾ ਮੈਂ ਕੀ ਹੋ ਗਿਆ?
ਬਾਈ ਨੰਬਰ ਲੈ ਲਈ ਜੀਵਨ। ਨਹੀਂ ਬਾਈ, ਤੂੜੀ ਕਿਹਦੀ ਹੈ?
ਅੰਦਰ ਦੀ ਜੋੜੀ
ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਪੈਂਹਠ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ, ਸੱਤਰ ਰੁਪਏ ਬੋਲਾਂਗੇ ਨਾ? ਦੋ ਸੌ ਸੱਤਰ ਰੁਪਏ ਬਾਈ ਜੀ।
ਇਹ ਲੱਗੀ ਦੋ ਸੌ ਸੱਤਰ ਰੁਪਏ। ਇਹ ਵੀ ਤੂੜੀ ਜਮਾਂ ਸਾਫ਼ ਆ ਜੀ।
ਬੋਲੋ ਬਾਈ।
ਢਾਈ ਸੌ
ਢਾਈ ਸੌ ਰੁਪਿਆ, ਚੁੰਜਾ, ਪੈਂਹਠ, ਪਝੱਤਰ, ਪਚਾਸੀ,
ਲਾਉਂਦਾ ਨਹੀਂ
ਤਿੰਨ ਸੌ ਰੱਖ ਦਿੱਤਾ ਯਾਰ,
ਤਿੰਨ ਸੌ ਪੰਜ,
ਲਾਉਂਦਾ ਨਹੀਂ ਮੈਂ ਕਿਹਾ।
ਦਸ ਰੱਖ,
ਨਹੀਂ, ਅਸੀਂ ਇਹ ਤੇ ਮੈਂ ਨਹੀਂ
ਪੰਦਰਾਂ, ਤਿੰਨ ਸੌ ਪੰਦਰਾਂ ਰੁਪਏ।
ਇਹਦਾ ਆਪਣਾ ਸੱਜਣ ਮਿੱਤਰ ਉਹ ਮਹਾਂਵੀਰ ਬਣਾ।
ਹਾਂਜੀ, ਵੀਹ ਰੁਪਏ। ਕਿੱਥੇ ਜਾਣਾ ਬਾਈ? ਆ ਨੱਥੇ ਵਾਲੇ ਵੀਹ ਰੁਪਏ, ਤਿੰਨ ਸੌ ਵੀਹ ਬੋਲਾਂਗੇ ਨੇ?
ਪੱਚੀ ਕਰਦੇ ਯਾਰ।
ਪੱਚੀ, ਤਿੰਨ ਸੌ ਪੱਚੀ ਰੁਪਏ ਬੋਲਾਂਗੇ ਨੇ? ਤਿੰਨ ਸੌ ਪੱਚੀ ਰੁਪਏ ਸਿੱਖਾਂ ਵਾਲੇ ਬਾਈ, ਦੋ ਸੌ ਰੁਪਏ ਪਿਆ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੱਚੀ ਰੁਪਏ ਤੇ ਲੋਕਲ ਨਾਗ ਦੇਖ ਸਕਦੇ ਹੈ, ਘੱਟੋ ਘੱਟ ਦਸ ਬਾਰਾਂ ਨਾਗ ਪਏ ਜੀ। ਅੱਜ ਤੂੜੀ ਬਹੁਤ ਆਈ ਜੀ।
ਵੜਦਾ ਨੇ ਉਹਨਾਂ ਨੇ ਵੱਡਿਆਂ ਦੇ।
ਹੋਰ ਹੈਂ।
ਕਿਹਦੀ ਆ ਬਾਈ ਆਪਣੀ? ਅੰਦਰ ਦੀ ਤੂੜੀ ਬੋਲੋ ਜੀ।
ਬੋਲੋ ਬੋਲੋ। ਹੈਂ ਢਾਬੂਆ ਬਾਈ ਇਹ। ਬੋਲੋ ਜੀ ਬੋਲੋ। ਕੀ ਹੋ ਗਿਆ, ਬੋਲਦੇ ਨਹੀਂ? ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ,
ਜਾਣਾ ਹੀ ਦੱਸ, ਮੈਂ ਤਾਂ ਹੀ ਰੇਟ ਲਾਇਆ ਮੈਂ, ਨਹੀਂ ਤਾਂ ਮੇਰੀ ਗੱਲ ਮੇਰੀ ਗੱਲ ਸੁਣ ਲਾ, ਮੈਂ ਤਾਂ ਹੀ ਰੇਟ ਲਾਇਆ, ਸਿੱਧੀ ਗੱਲ ਹੈ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਅੰਦਰ ਦੀ ਆ ਵੀਰੇ।
ਇੱਥੇ ਤੁਹਾਡਾ ਕੋਈ ਚੱਕਰ ਨਹੀਂ ਆ, ਉੱਥੇ ਸਿੱਧਾ ਜਾਣਾ ਹੀ ਪੈਣਾ।
ਢਾਈ ਸੌ
ਤੇਰੇ ਨੂੰ
ਪਚਵੰਜਾ,
ਸੱਠ ਨਹੀਂ ਪੈਂਹਠ, ਸੱਤਰ, ਅੱਸੀ, ਬੋਲੋ ਬੋਲੋ, ਪਚਾਸੀ, ਨੱਬੇ, ਦੋ ਸੌ ਨੱਬੇ ਰੁਪਏ।
ਪੈਂਹਠ, ਤਿਹੱਤਰ, ਪਚਾਸੀ,
ਬੋਲਾਂ ਬਾਈ ਨੇ ਦੋ ਸੌ ਨੱਬੇ ਰੁਪਏ। ਕਿਹਦੇ ਜਾਣੀ ਬਾਈ?
ਇਹ ਲੱਗੀ ਦੋ ਸੌ ਨੱਬੇ ਰੁਪਏ। ਟਰਾਲੀਆਂ ਬਹੁਤ, ਗਾਹਕ ਥੋੜੇ ਆ। ਟਰਾਲੀਆਂ ਬਹੁਤ ਪਈਆਂ ਤੇ ਗਾਹਕ ਥੋੜੇ ਆ।
ਆ ਕਿਹਦੀ ਆ? ਆਰ ਦੀ ਅੰਦਰ ਦੀ ਤਾਂ ਲੱਗਦੀ ਨਹੀਂ।
ਅੰਦਰਲੀ ਚਾਦਰਾ ਵੇਖ ਲਓ, ਚੈੱਕ ਕਰ ਲਓ। ਨਹੀਂ ਤੇ ਉਹ ਤਾਂ ਲੈ ਹੀ ਨਹੀਂ ਪਤਾ ਹੀ ਆਪ ਕੋਲੇ ਹੀ ਅੰਦਰਲੀ ਤੂੜੀ ਸਾਰੀ,
ਇੱਕ ਤਾਂ ਉੱਥੇ ਹੋਊਗੀ ਜਾ ਕੇ, ਉੱਥੇ ਲਊਗੀ ਇੱਥੇ। ਬੋਲੋ ਜੀ,
ਅੰਦਰਲੀ ਤੂੜੀ ਆ ਭੈਣ ਜੀ।
ਬੋਲੋ ਬੋਲੋ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ,
ਸੱਠ, ਸੱਤਰ, ਪਚਾਸੀ, ਪਚਾਨਵੇਂ।
ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿ ਤਿੰਨ ਸੌ ਰੁਪਏ ਬਾਈ ਜੀ। ਵੀਰਾ ਸੀ ਚੜ
ਲਓ ਜੀ, ਇਹ ਲੱਗੀ ਤਿੰਨ ਸੌ ਰੁਪਈਆ ਜੀ। ਇਹ ਖੁੱਲੀ ਟਰਾਲੀ ਹੈ ਜੀ, ਖੁੱਲੀ ਬਾਈ ਨੇ ਤੂੜੀ ਪਾਈ ਪਈ ਦੇ।
ਆਪਣੀ ਆ ਕੇਵਲ ਅੰਦਰ ਵਾਲੀ ਹੈ,
ਲਿਆ ਲਿਆ ਇੱਧਰ ਲਿਆ ਥੋੜੀ, ਇੱਧਰ ਫੜਾ ਦੇ ਥੋੜੀ।
ਨਹੀਂ ਬਾਈ, ਤੂੜੀ ਕਿਹਦੀ ਆ?
ਆ ਵੇ ਆ ਵੇ ਇੱਧਰ ਆ ਵੇ ਆ ਵੇ ਆ ਵੇ।
ਆਪਣੀ ਆਪਣੀ ਅੰਦਰ ਵਾਲੀ ਹੈ।
ਅੰਦਰ ਦੀ ਤੂੜੀ ਬੋਲੋ ਜੀ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ। ਠੀਕ ਆ ਜੀ, ਢਾਈ ਸੌ, ਸੱਠ,
ਪਚਵੰਜਾ,
ਸੱਤਰ ਭਾਈ।
ਠੀਕ ਹੈ, ਤੂੜੀ ਏਦਾਂ ਹੀ ਆ ਸਾਫੀ ਵਿੱਚੋਂ।
ਹਾਂਜੀ ਹਾਂਜੀ, ਆਈ ਨਿਕਲੂਗੀ।
ਉਹ ਜਿਹੇ
ਦੋ ਸੌ ਸੱਤਰ ਰੁਪਿਆ ਜੀ।
ਪਾ ਦੇ ਪਾ ਦੇ, ਕੋਈ ਗੱਲ ਨਹੀਂ।
ਪਚੱਤਰ ਰੁਪਏ, ਪਚੱਤਰ ਰੁਪਏ, ਅੱਸੀ, ਪਚਾਸੀ, ਦੋ ਸੌ ਪਚਾਸੀ,
ਦੱਬੀ ਆ ਕੰਮ ਤੂੰ। ਤੂੜੀ ਨਾ ਮਾੜੀ ਹੋਵੇ।
ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ। ਬੋਲਾਂ ਬਾਈ ਨੇ ਇੱਧਰ ਆ, ਤਿੰਨ ਸੌ ਪੰਜ ਬੋਲਾਂਗੇ ਨੇ। ਦਸ ਰੁਪਏ। ਹਾਂਜੀ, ਪੰਦਰਾਂ, ਪੰਦਰਾਂ ਬੋਲਾਂਗੇ ਨੇ। ਤਿੰਨ ਸੌ ਪੰਦਰਾਂ ਆ ਜਾਓ ਜੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੰਦਰਾਂ ਰੁਪਏ ਤੇ ਨਾਗ ਰਹਿ ਗਏ ਸੀ ਦੋ, ਚਾਰ ਤੇ ਛੇ, ਸੱਤ ਕੁ ਨਾਗ ਰਹਿ ਗਈ।
ਬਣਾ ਦੇ ਉਰੇ ਫੋਨ।
ਦੱਸੇ।
ਕਿਹਦੀ ਡਾਲੀ ਵੀਰੇ?
ਆਪਣੀ ਆਪਣੀ, ਹਾਂ।
ਉਸੇ ਨਾਲ ਦੀ ਹੈ, ਉਸੇ ਨਾਲ ਦੀ ਹੈ ਜੀ।
ਉਸੇ ਨਾਲ ਦੀ,
ਬੋਲੋ।
ਨਹੀਂ ਨਹੀਂ, ਉਸੇ ਨਾਲ ਦੀ ਯਾਰ। ਨਹੀਂ ਨਹੀਂ।
ਹਾਂਜੀ, ਬੋਲੋ। ਬੋਲੇ ਤੇ ਹੁਣ ਕਿੱਥੇ ਜਾਣੀ ਆ? ਲੈ ਲਾ, ਲੈ ਲਾ। ਉਸੇ ਨਾਲ ਦੀ ਤੂੜੀ।
ਉਸੇ ਨਾਲ ਦੀ ਹੈ।
ਬੋਲੋ ਜੀ, ਬੋਲੋ। ਹਾਂ, ਬੋਲੋ। ਦੋ ਸੌ ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ।
ਉਹਦੇ ਨਾਲ ਤੇ ਕੋਈ ਨਾ।
ਉਸੇ ਨਾਲ ਦੀ ਹੈ।
ਮਾਰੇ ਵੇਖ ਕੇ ਵਿੱਚੋਂ ਵੀ।
ਉਸੇ ਨਾਲ ਦੀ, ਉਸੇ ਨਾਲ ਦੀ।
ਲਾ ਦਿਓ, ਖਾ ਦਿਓ, ਕੋਈ ਨਹੀਂ, ਫਿਰ ਵੀ ਬੰਦਾ
ਹਾਂ, ਚੱਕੀ।
ਖੜ ਜਾ ਖੜ ਜਾ ਨਾ।
ਕੁਲਵੰਤ ਕਿੱਧਰ ਗਿਆ? ਬਾਬਾ ਲੰਬਾ ਯਾਰ। ਉਸੇ ਨਾਲ ਦੀ ਹੈ।
ਹਾਂ ਹਾਂ, ਥੱਲੇ ਤੱਕ ਕੋਈ
ਉਸੇ ਨਾਲ ਦੀ, ਉਸੇ ਨਾਲ ਦੀ।
ਸੱਠ ਰੁਪਏ, ਪਚੱਤਰ, ਹਾਂ, ਪਚੱਤਰ, ਅੱਸੀ,
ਉਹੀ ਚੀਜ਼ ਹੈ। ਉਹੀ ਚੀਜ਼ ਹੈ।
ਪਚਾਸੀ,
ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ।
ਪਚਾਨਵੇਂ,
ਤਿੰਨ ਸੌ ਰੁਪਏ ਬਾਈ ਜੀ। ਕਿੱਥੇ ਜਾਣੀ ਹੈ?
ਲਓ ਜੀ, ਇਹ ਲੱਗੀ ਤਿੰਨ ਸੌ ਰੁਪਈਆ।
ਸਾਡੇ ਤੋਂ ਯਾਰ।
ਤੂੰ ਇੱਥੇ ਹੀ ਲਵਾ ਲਾ। ਸਹੀ ਗੱਲ ਹੈ।
ਤੇਲ ਮਹਿੰਗਾ ਬਾਈ ਅਗਲਾ।
ਹਾਂਜੀ।
ਨਹੀਂ ਬਾਈ, ਨਹੀਂ।
ਉਹ ਵੀ ਇੱਥੇ ਦੇ ਦੇ ਕਿਸੇ ਨੂੰ ਤੇ ਆਪਾਂ।
ਬਾਈ ਤੈਨੂੰ ਕਹਿਦਾ
ਪੰਜਾਹ ਮੈਂ ਤੈਨੂੰ ਸੌ ਦੇ ਦਾਂਗੇ।
ਨੰਬਰ
ਮੈਂ ਨੰਬਰ ਦੋਵਾਂ ਦਾ ਲਿਖ ਦੇ ਇਹਨਾਂ ਦਾ।
ਆ ਵੀ ਸਾਫ ਆ ਤੂੜੀ।
ਉਹੀ ਲਵਾ ਲੈਣੀ ਆ, ਪਤਾ ਪੰਦਰਾਂ ਨੰਬਰ ਲੈ।
ਇੱਧਰ ਵੀ ਲੈ ਦੋ।
ਇੱਥੇ ਜਾਈ ਆਪਾਂ ਤਿੰਨ ਸੌ ਤਿੰਨ ਸੌ ਦਾ ਬਸ, ਦਸ ਉੱਧਰ ਤੇ ਥੱਲੇ ਤੇ ਇੱਥੇ ਬਸ।
ਨਹੀਂ, ਉਹ ਸਵਾ ਤਿੰਨ ਸੌ, ਤਿੰਨ ਸੌ ਪੰਦਰਾਂ ਗਿਆ ਸੀਗਾ, ਵੀਹ ਵੀ ਲੈ ਕਹਿੰਦਾ ਮੈਂ ਸਾਢੇ ਦਸ ਸੌ ਸੁੱਟੂਗਾ, ਨਾਲੇ ਦੋ ਕਿਲੋਮੀਟਰ ਸੁੱਟਣੀ ਸੀ, ਚਲੋ ਇੱਥੇ ਨਾਲੇ ਆਇਆ
ਇੱਥੇ ਫਾਇਦਾ, ਜਿਹਨੇ ਲੈਣੀ ਉਹਨੂੰ ਇੱਥੇ ਫਾਇਦਾ।
ਜਿਹਨੇ ਲੈਣੀ ਉਹਨੂੰ ਤਾਂ ਫਾਇਦਾ।
ਅੰਦਰ ਦੀ ਆਈ ਢਾਈ ਸੌ ਰੁਪਿਆ।
ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਪਚਾਨਵੇਂ,
ਸੱਠ, ਸੱਤਰ, ਅੱਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ ਰੁਪਿਆ।
ਪੰਜ।
ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ ਰੁਪਿਆ।
ਲੱਥੇ ਲਈ।
ਲਓ ਜੀ, ਇਹ ਟਰਾਲੀ ਲੱਗੀ ਆ ਤਿੰਨ ਸੌ ਤੇ ਪੰਜ ਰੁਪਏ।
ਪੰਜਾਹ ਰੁਪਏ ਦੇ ਦਿਓ। ਤਿੰਨ ਸੌ ਰੁਪਏ, ਪੰਜਾਹ ਰੁਪਏ ਦੇ ਦਿਓ।
ਠੀਕ ਠਾਕ ਹੋ ਸਾਗਰ ਕੀ ਹਾਲ ਚਾਲ?
ਲੈਣੀ
ਉਹ ਯਾਰ ਕੁੜੀ ਹੈ ਕੁੜੀ ਕਿਉਂ ਫੱਟ ਨੌ ਨਹੀਂ ਆਪਾਂ ਇਕੱਠੀ ਕਰਕੇ ਵੇਚੀ। ਨਹੀਂ ਨਹੀਂ,
ਰੇਟ ਵੇਖ, ਆਹ ਰੇਟ ਵੇਖੀ ਜਾਵਾਂਗੇ ਤਾਂ ਬਸ
ਜੇ ਕੋਈ ਮਿਲ ਗਈ ਤਾਂ ਲੈ ਲਾਂਗੇ।
ਆਹ ਰੇਟ ਤਾਂ ਜਮਾ ਸਹੀ ਆ।
ਤਿੰਨ ਸੌ ਦਾ ਰੇਟ ਤਾਂ ਸਹੀ ਹੈ।
ਹਾਂ।
ਅਗਲਿਆਂ ਨੂੰ ਨਾ ਘੱਟਾ ਪਾਓ, ਆਪਾਂ ਇਹ ਤਾਂ ਕਹਿੰਦੇ ਬਹੁਤ ਧੱਕੇ ਪੈ ਜਾਂਦੀ ਆ।
ਕਿਹਦੀ ਸੀ ਟਰਾਲੀ?
ਆਪਣੀ ਆ ਬਾਈ ਦੀ।
ਅੰਦਰ ਦੀ ਹੈ ਜੀ, ਅੰਦਰ ਦੀ, ਅੰਦਰ ਦੀ। ਚੱਲੋ ਚੱਲੋ। ਆ ਬੋਲੋ ਬਾਈ, ਦੋ ਸੌ ਸੱਤਰ ਰੁਪਏ,
ਚੱਕ ਹੋਰ
ਪਝੱਤਰ ਰੁਪਏ, ਅੱਸੀ ਰੁਪਏ, ਚੱਕੀ ਆਜ।
ਜਾਣਾ ਉਹਨੇ।
ਅੰਦਰ ਦੀ।
ਅੱਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿ ਤਿੰਨ ਸੌ ਰੁਪਏ ਹੀ ਲਿਖੋ ਉੱਥੇ ਹੀ।
ਨੱਬੇ,
ਇਹ ਟਰਾਲੀ ਲੱਗੀ ਜੀ ਤਿੰਨ ਸੌ।
ਤੂੜੀ ਇੱਥੇ ਲਾਉਣੀ ਵੀਰੇ। ਬੋਲੂ ਆ ਬੋਲੂ, ਆ ਜਾ ਯਾਰ, ਸੇਕਾ ਆ ਜਾਂਦਾ ਮਾੜਾ ਜਿਹਾ ਯਾਰ, ਕੋਲੇ ਆ ਜਾ। ਇਹ ਖੜਾ ਵੇ, ਸਿੱਕਾ ਆ ਜਾਂਦਾ ਆ ਮਾਲੀ ਭਾਈ ਅੰਦਰ ਦੀ ਆ।
ਹਾਂ ਹਾਂ ਹਾਂ।
ਬੋਲੋ ਜੀ, ਬੋਲੋ ਬੋਲੋ। ਹੈ ਵੇਖੀ ਆ। ਉਹ ਬਾਈ ਕਿਰਾਇਆ ਲੱਗੂਗਾ, ਜਾਣੀ ਲੈ ਲੈ, ਨਹੀਂ ਤਾਂ ਤੇਰੀ ਮਰਜ਼ੀ ਆ, ਕਿਰਾਇਆ ਤਾਂ ਬਾਹਰ ਲੱਗੂਗਾ।
ਨਹੀਂ ਨਹੀਂ, ਇਹ ਢਿੱਲਵਾਂ ਤੋਂ ਗਾਂਹ ਜਾਣਾਗਾ।
ਭਾਈ ਲਾਲ ਲਕੀਰ ਤੋਂ ਬਾਹਰ ਲੱਗੂਗਾ ਕਿਰਾਇਆ ਯਾਰ, ਉਹ ਕਿਹੜਾ ਪਾਣੀ ਤੇ ਆਇਆ, ਤੇਲ ਤੇ ਆਇਆ ਯਾਰ।
ਹਾਂ, ਢਿੱਲਵਾਂ ਤੋਂ ਗਾਂਹ ਜਾਣਾ ਨਾ ਕੋਟੇ ਮੈਂ ਤਾਂ ਢਿੱਲਵੇਂ ਨੇ
ਸਾਡੇ ਲੋਕ ਮੁਫਤ ਲੈ ਜਾ, ਅਗਲੇ ਨਹੀਂ ਜਾਂਦਾ। ਜਾਣੀ ਹੈ ਚੱਲ ਆ ਵੀਰੇ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਦੋ ਸੌ ਨੱਬੇ ਬੋਲਾਂਗੇ ਨੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਦਾ ਕੋਈ?
ਲੈ ਜਾ ਤੂੰ ਲਾ ਕੇ ਸਹੀ ਹੋ।
ਤਿੰਨ ਸੌ ਰੁਪਏ ਬਾਈ ਜੀ। ਕਿਹਦੀ ਡਾਲੀ ਆ?
ਇਹ ਟਰਾਲੀ ਲੈ।
ਤਿੰਨ ਸੌ ਰੁਪਏ ਕਿੱਥੇ ਭੇਜਣੀ ਹੈ? ਤਿੰਨ ਸੌ ਤੁਸੀਂ।
ਜੀ ਅੰਦਰ ਦੀ ਆ, ਅੰਦਰ ਦੀ ਥੋੜੀ ਬੋਲੋ ਜੀ। ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਦੋ ਸੌ ਪਚਾਸੀ ਰੁਪਏ,
ਨੱਬੇ,
ਨੱਬੇ, ਪਚਾਨਵੇਂ,
ਤਿੰਨ ਸੌ, ਤਿੰਨ ਸੌ
ਹੈ ਜੀ, ਤਿੰਨ ਸੌ ਪੰਜ। ਕਿੱਥੇ ਜਾਣੀ ਹੈ?
ਬੋਲੇ।
ਜਾਊਗਾ ਬਾਈ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੱਚੀ ਰੁਪਏ ਬੋਲਾਂਗੇ ਨੇ।
ਦਸ, ਵੀਹ।
ਤਿੰਨ ਸੌ ਪੱਚੀ ਬਾਈ ਜੀ।
ਰੁੱਗ ਰੁੱਗ ਦੀ ਗਾਰੰਟੀ ਹੋਊਗੀ।
ਅੰਦਰ ਦੀ ਤੂੜੀ ਬੋਲੋ ਜੀ।
ਹਾਂ, ਇੱਕ ਇੱਕ ਰੁੱਗ ਦੀ, ਜੇ ਪੱਲੀ ਲਾ ਲਈ, ਜੇ ਰੁੱਗ ਮਾੜਾ ਵੀ ਹੈ, ਮੇਰੀ ਪੱਲੀ ਲੜਦੀ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਬੋਲਣਾ ਬਾਈ ਜੀ ਨੇ।
ਉਹ ਕਰਨਾ ਪਚਵੰਜਾ ਫਿਰ।
ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨੇ। ਦੋ ਸੌ ਪਚਾਨਵੇਂ।
ਲਓ ਜੀ, ਇਹ ਲੱਗੀ ਹੈ ਦੋ ਸੌ ਤੇ ਪਚਾਨਵੇਂ ਰੁਪਏ।
ਥੋੜੀ ਖੱਟੀ ਹੈ, ਕਿੰਨੀ ਵੱਡੀ ਲੱਤਾਂ ਦਾ ਖੱਟੀ ਹੈ ਤੇਰੀ ਹੈ ਬਾਈ।
ਹਾਂਜੀ।
ਹਲੋ, ਢਾਈ ਸੌ ਰੁਪਿਆ।
ਹਾਂਜੀ।
ਢਾਈ ਸੌ ਪਚਵੰਜਾ।
ਪਚਵੰਜਾ ਕਰ ਲਾ।
ਆ ਗਈ ਆ ਬਈ ਓਏ।
ਇਹਨੂੰ ਕੀ ਹੋਣਾ ਕੀ ਹੈ? ਇਹਨੂੰ ਦੱਸ, ਇਹਨੂੰ ਕੀ, ਇਹਨੂੰ ਬੁਖਾਰ ਹੋਇਆ?
ਲੈ ਦੱਸ, ਜੇ ਕੋਈ ਬੁਖਾਰ ਹੋਇਆ ਤਾਂ ਤਾਂ ਹੀ ਦੱਸਿਆ।
ਨਹੀਂ, ਫਰਕ ਤਾਂ ਹੈਗਾ ਯਾਰ।
ਇਹਦਾ ਦੇ ਦੋ, ਉਹਦਾ ਫਰਕ ਹੀ ਨਹੀਂ।
ਉਹ ਜਾ
ਹਾਂ,
ਦੱਸੋ ਬਾਈ।
ਯਾਰ, ਐਵੇਂ ਮਾਰੀ ਜਾਂਦਾ
ਫਰਕ ਹੈਗਾ ਹੈਗਾ।
ਲੈ ਆ ਲੈ,
ਇਹ ਕੱਢਦਾ ਇਹਨੂੰ ਤੇ ਆਏ ਤੇ ਦੱਸ ਕੀ ਹੈ ਇਹਦੇ ਤੇ ਫਰਕ?
ਇਹਨੂੰ ਸੱਪ ਲੈ ਲਿਆ
ਐਵੇਂ ਮਾਰੀ ਜਾਂਦਾ
ਉਹ ਮਾੜੀ ਉਹ ਮੈਲੀ ਉਹ ਚਿੱਟੀ ਆ,
ਲੈ।
ਯਾਰ,
ਫਰਕ ਆ।
ਵੇਖ ਲੈ ਯਾਰ ਬੰਦਾ ਦਾ।
ਫਰਕ ਤਾਂ ਹੈ ਯਾਰ। ਹਾਂ,
ਐਵੇਂ ਲੁਕੋਚਾ ਕੱਢ ਲਿਆ ਕਰੋ ਰੋਗ ਕਰਿਆ ਯਾਰ, ਲਿਆਣੀ ਜਾਉਂਦੇ
ਲੈ।
ਉਹ ਪੈਸੇ ਦੇਣੇ ਪਾਰ ਲੰਘਣਾ, ਰੁੱਗ ਰੁੱਗ ਲਾਈ ਆ। ਆ ਵੇਖ।
ਤੇ ਇਹਨੂੰ ਕੀ ਹੋਇਆ? ਹੋਇਆ ਕੀ ਇਹਨੂੰ ਦੱਸ ਮੈਨੂੰ।
ਓਏ ਐ ਨਹੀਂ ਯਾਰ।
ਨਹੀਂ ਯਾਰ,
ਲੰਘਿਆ ਯਾਰ। ਯਾਰ ਬਾਈ, ਉੱਥੇ ਜਾ ਕੇ ਰੋਣਾ ਪੈ ਜੇ ਫੇਰ ਯਾਰ ਹੈ।
ਰੌਲਾ ਯਾਰ ਤੇ ਰੌਲਾ ਪੂ ਮਾਪੇ ਨੀ।
ਦੋ ਸੌ ਰੁਪਿਆ, ਦੋ ਸੌ ਰੁਪਿਆ। ਦਸ ਇਹਦਾ ਢਾਈ ਸੌ ਯਾਰ, ਢਾਈ ਸੌ, ਢਾਈ ਸੌ, ਢਾਈ ਸੌ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਾਂਗੇ ਨਾ ਹੈ।
ਹੋਰ ਕਿਹੜਾ ਤੇਰਾ ਵੀ ਨਹੀਂ ਹੋ ਐਵੇਂ ਕਰੀ ਜਾਂਦਾ।
ਅੱਸੀ, ਪਚਾਸੀ, ਪਚਾਸੀ ਬੋਲਾਂਗੇ ਨਾ। ਦੋ ਸੌ ਪਚਾਸੀ ਰੁਪਏ ਬਾਈ।
ਲੱਭ ਜਾ ਹੋ ਗਈ
ਨਹੀਂ, ਉਹ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਯਾਰ,
ਇਹ ਕੰਮ ਕਰ।
ਢਾਈ ਦਾ ਨਹੀਂ ਹੋ ਗਈ। ਅਗਲੇ ਚਿੱਤ ਮਨੇ ਵਿੱਚ ਹੀ, ਚਿੱਤ ਮਨੇ ਨਹੀਂ ਵਿੱਚ।
ਅਗਲੇ ਦੀ ਚੀਜ਼ ਆ।
ਉੱਥੇ ਜਾ ਕੇ ਕਿੰਨੇ, ਉੱਥੇ ਜਾ ਕੇ ਰੌਲਾ ਪੈ ਜਾਏ ਬਾਈ। ਸਹੀ ਕੱਢੀ ਅੰਕਲ ਨੇ। ਆ ਬੋਲੋ ਓਏ, ਤੂੰ ਆਪਣੀ ਹੈ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਹਾਂਜੀ ਹਾਂਜੀ।
ਦੋ ਸੌ ਸੱਤਰ ਰੁਪਏ, ਪਝੱਤਰ, ਦੋ ਸੌ ਪਝੱਤਰ।
ਕਿਹਦੇ ਦੋ ਸੌ ਪਝੱਤਰ?
ਆ ਬੋਲੇ ਦੇ ਅੱਸੀ, ਪਚਾਸੀ, ਨੱਬੇ, ਪਚਾਨਵੇਂ। ਹਾਂਜੀ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ।
ਇਹ ਟਰਾਲੀ ਹੋਈ ਜੀ ਤਿੰਨ ਸੌ
ਲਓ
ਲਗਾ ਬਾਈ।
ਪੰਜ।
ਜੀ, ਲਾਸਟ ਟਰਾਲੀ ਸੀ ਤੇ ਇਹ ਲੱਗੀ ਤਿੰਨ ਸੌ ਤੇ ਪੰਜ ਰੁਪਏ। ਤੇ ਫਿਰ ਬਾਕੀ ਮਿਲਦੇ ਕੱਲ੍ਹ ਠੀਕ ਸਾਢੇ ਸੱਤ ਵਜੇ। ਬਹੁਤ ਬਹੁਤ ਧੰਨਵਾਦ ਜੀ।